ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਰਿਆਣਾ ਬੁਲੇਟਿਨ, ਮੈਂ ਜਤਿੰਦਰ ਸਿੰਘ ਖਹਿਰਾ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿਸਾਨੀ ਦੇ ਨਾਲ, ਜਾਂ ਇਹ ਕਹਿ ਲਈਏ ਕਿ ਉਹ ਧੰਦੇ ਦੇ ਨਾਲ ਜੁੜੀ ਹੋਈ ਖਬਰ ਦੀ ਜਿਹੜੀ ਕਿ ਪੰਜਾਬ ਤੇ ਹਰਿਆਣਾ ਦੋਹਾਂ ਨੂੰ ਜੋੜਦੀ ਹੈ। ਮਧੂਮੱਖੀ ਪਾਲਣ ਇੱਕ ਅਜਿਹਾ ਧੰਦਾ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਕਿਸਾਨ ਇਹਦੇ ਨਾਲ ਜੁੜ ਕੇ ਵਧੀਆ ਪੈਸੇ ਕਮਾ ਸਕਦਾ ਹੈ ਤੇ ਹਰਿਆਣਾ ਉਹ ਸੂਬਾ ਬਣਿਆ ਆ, ਪਹਿਲਾ ਸੂਬਾ ਬਣਿਆ ਜਿਹਨੇ ਮਧੂਮੱਖੀ ਪਾਲਣ ਨੀਤੀ ਅਪਣਾਈ ਹੈ ਔਰ ਇਸ ਨੀਤੀ ਤਹਿਤ ਕਿਸਾਨਾਂ ਨੂੰ ਜਿਹੜਾ ਆ ਕਾਫੀ ਲਾਭ ਹੋਏਗਾ। ਔਰ ਇਹ ਬਕਾਇਦਾ ਜਿਹੜਾ ਆ ਇਹ ਜਿਹੜਾ ਹਰਿਆਣਾ ਸਰਕਾਰ ਦਾ ਇੱਕ ਜਿਹੜਾ ਅਫੀਸ਼ੀਅਲ ਮਾਧਿਅਮ ਹੈ, ਉਸ ਜਗ੍ਹਾ ਜਾਣਕਾਰੀ ਦਿੱਤੀ ਹੈ ਔਰ ਕਹਿੰਦੇ ਆ ਵੀ ਇਹਦੇ ਨਾਲ ਬਹੁਤ ਫਾਇਦਾ ਹੋਏਗਾ, 75% ਸਬਸਿਡੀ ਮਿਲੇਗੀ ਸ਼ਹਿਦ ਜਿਹੜੀ ਚੈਕਿੰਗ ਹੈ ਤੇ ਹੋਰ ਜਿਹੜੀ ਕੁਆਲਿਟੀ ਮੈਨੇਜਮੈਂਟ ਦੇ ਵਿੱਚ। ਔਰ ਇਹ ਪੂਰਾ ਜਿਹੜਾ ਕਹੀਏ ਕਿ ਸਾਇੰਟਿਫਿਕ ਤੇ ਕੁਆਲਿਟੇਟਿਵ ਜਿਹੜਾ ਸੈਂਟਰ ਹੈ ਸ਼ਹਿਦ ਦਾ ਤੇ ਮਧੂਮੱਖੀ ਪਾਲਣ ਦਾ, ਇਹ ਵਿਗਿਆਨਿਕ ਸੈਂਟਰ ਰਾਮਨਗਰ ਦੇ ਵਿੱਚ ਬਣਾਇਆ ਗਿਆ ਆ। ਇਹਦੇ ਨਾਲ ਰੋਜ਼ਗਾਰ ਜਿਹੜਾ ਆ ਦੋ ਪੱਖੀ ਹੋਏਗਾ, ਇੱਕ ਤਾਂ ਸਾਇੰਟਿਸਟ ਜਿਹੜੇ ਨੇ ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਦੂਸਰਾ ਜਿਹੜਾ ਆ ਜਿਹੜੇ ਸਿੱਖਣਾ ਚਾਹੁੰਦੇ ਆ ਮਧੂਮੱਖੀ ਪਾਲਣ ਤੇ ਉਹਦੀਆਂ ਤਕਨੀਕਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ, ਉਹਨਾਂ ਨੂੰ ਜਾਣਕਾਰੀ ਮਿਲੇਗੀ। ਸੋ ਹਰਿਆਣਾ ਸਰਕਾਰ ਦੀ ਇਹ ਬਹੁਤ ਵੱਡੀ ਨੀਤੀ ਹੈ, ਚੰਗੀ ਨੀਤੀ ਹੈ, ਇਹ ਕਹਿ ਲਈਏ ਕਿ ਕਿਸਾਨ ਪੱਖੀ ਨੀਤੀ ਹੈ, ਲੋਕ ਧੰਦੇ ਪੱਖੀ ਨੀਤੀ ਹੈ ਔਰ ਆਮ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਜੁੜੀ ਹੋਈ ਨੀਤੀ ਹੈ। ਔਰ ਕਹਿੰਦੇ ਨੇ ਕਿ ਇਹਦੇ ਚ 75% ਸਬਸਿਡੀ ਹੈ ਔਰ 80% ਤੋਂ ਜ਼ਿਆਦਾ ਜਿਹੜੇ ਆ ਫਾਇਦੇ ਵਾਲੀਆਂ ਚੀਜ਼ਾਂ ਹੋਣਗੀਆਂ, ਜਿਹਦੇ ਨਾਲ ਕਿਸਾਨ ਜਿਹੜੇ ਨੇ ਉਹ ਰਾਮਨਗਰ ਦੇ ਵਿੱਚ ਹੀ ਆਪਣਾ ਜਿਹੜਾ ਆ ਸਰਟੀਫਿਕੇਸ਼ਨ ਵੀ ਕਰਾ ਸਕਣਗੇ, ਆਪਣੇ ਪ੍ਰੋਡਕਟ ਨੂੰ ਵੇਚ ਵੀ ਸਕਣਗੇ, ਪ੍ਰੋਡਕਟ ਰਜਿਸਟ੍ਰੇਸ਼ਨ ਵੀ ਕਰਾ ਸਕਣਗੇ। ਸੋ ਆਮ ਤਰੀਕੇ ਦੇ ਨਾਲ ਇਹ ਕਹਿ ਲਈਏ ਕਿ ਸਿੱਧਾ ਸਿੱਧਾ ਫਾਇਦਾ ਹੈ। ਸੋ ਇਸ ਚੰਗੀ ਖਬਰ ਤੋਂ ਬਾਅਦ ਅੱਜ ਵਧਦੇ ਹਾਂ ਦੂਸਰੀ ਖਬਰ ਦੇ ਉੱਤੇ। ਇੱਕ ਖਬਰ ਜੁੜੀ ਹੈ ਪੰਜਾਬ ਦੇ ਨਾਲ। ਦਰਅਸਲ ਹਰਿਆਣਾ ਦੇ CM ਜਿਹੜੇ ਨਾਇਬ ਸੈਣੀ ਨੇ ਉਹ ਪੰਜਾਬ ਆਉਂਦੇ ਨੇ ਔਰ ਪੰਜਾਬ ਦੇ ਵਿੱਚ ਅੱਜ ਮੁਕਤਸਰ ਦੇ ਵਿੱਚ ਮਾਘੀ ਮੇਲਾ ਸੀ ਔਰ ਸੁਭਾਵਿਕ ਹੈ ਕਿ ਇਸ ਮੇਲੇ ਦੌਰਾਨ ਸਿਆਸੀ ਕਾਨਫਰੰਸਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਆਮ ਹੁੰਦੀਆਂ ਨੇ। ਔਰ ਕਹਿੰਦੇ ਨੇ ਕਿ ਇੱਥੇ ਉਹਨਾਂ ਨੇ ਜਦੋਂ ਬੋਲਦੇ ਸੀਗੇ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ, ਉਹਨਾਂ ਦੇ ਉੱਤੇ ਕਾਫੀ ਨਿਸ਼ਾਨੇ ਲਏ ਆ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ, ਪਰ ਸਰਕਾਰ ਆ ਜਿਹੜੀ ਪੰਜਾਬ ਦੀ ਆ ਉਹਨੇ ਸਿਰਫ ਵਾਅਦੇ ਕੀਤੇ ਆ, ਗੌਲਿਆ ਕੁਝ ਨਹੀਂ ਆ, ਪਰ ਪੰਜਾਬ ਹਮੇਸ਼ਾ ਖੜਿਆ, ਪੰਜਾਬ ਦੀ ਸਰਕਾਰ ਸਿਰਫ ਗੱਲਾਂ ਕਰਦੀ ਹੈ, ਇਹ ਕਹਿੰਦੇ ਸੀ ਉਹ। ਔਰ ਨਾਲ ਦੇ ਨਾਲ ਉਹਨਾਂ ਨੇ ਕਹਿਤਾ ਕਿ ਅਸੀਂ ਹਮੇਸ਼ਾ ਖੜੇ ਆ, ਨਾਲ ਖੜੇ ਹਾਂ, ਅਸੀਂ ਹਮੇਸ਼ਾ ਪੰਜਾਬ ਨਾਲ ਖੜੇ ਆ। ਸਾਡਾ ਕੱਲਾ ਕੱਲਾ ਹਰਿਆਣਾ ਦਾ ਜ਼ਿਲ੍ਹਾ ਜਿਹੜਾ ਆ ਉਹ ਸੇਵਾ ਲਈ ਪਹੁੰਚਿਆ, ਟਰਾਲੀਆਂ ਆਈਆਂ, ਅਸੀਂ ਵੀ ਆਏ। ਤੇ ਉਹ ਕਹਿੰਦੇ ਵੀ ਮੈਂ ਆਪ ਖੁਦ ਜਿਹੜਾ ਆ ਮਿਲਣ ਵੀ ਗਿਆ ਸੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਦੋਂ ਉਹ ਬਿਮਾਰ ਹੋ ਗਏ, ਤੇ ਮੈਂ ਕਿਹਾ ਵੀ ਤੁਸੀਂ ਠੀਕ ਰਹੋ ਤਾਂ ਹੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਠੀਕ ਰੱਖੋਗੇ। ਉਹ ਜਿਹੜੀ ਗੱਲਬਾਤ ਹੈ ਉਹ ਬਹੁਤ ਦਿਲਚਸਪ ਗੱਲਬਾਤ ਹੈ ਜਿਹੜੀ ਉਹਨਾਂ ਨੇ ਸਟੇਜ ਤੋਂ ਕੀਤੀ ਆ, ਸੁਣਾਉਂਦੇ ਆ ਤੁਹਾਨੂੰ।
ਬੋਲੇ ਸੋ ਨਿਹਾਲ। ਸਤਿਕਾਰਯੋਗ ਮੰਚ ਤੇ ਵਿਰਾਜਮਾਨ ਸਾਡੇ ਪਾਰਟੀ ਦੇ ਜਨਰਲ ਸਕੱਤਰ ਤਰੁਣ ਚੁੱਘ ਜੀ, ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਸਾਡੇ ਅਧਿਅਕਸ਼ ਸਰਦਾਰ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਦੇਸ਼ ਦੇ ਅਧਿਅਕਸ਼ ਸਰਦਾਰ ਅਸ਼ਵਨੀ ਸ਼ਰਮਾ ਜੀ, ਪੂਰਵ ਕੇਂਦਰੀ ਮੰਤਰੀ, ਲੋਕ ਸਭਾ ਦੇ ਸਾਂਸਦ ਸਰਦਾਰ ਅਨੁਰਾਗ ਠਾਕੁਰ ਜੀ, ਸਾਡੇ ਵਿੱਚੋਂ ਕੇਂਦਰੀ ਰਾਜ ਮੰਤਰੀ ਰੇਲਵੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਚੇਅਰਮੈਨ ਨੈਸ਼ਨਲ ਅਲਪਸੰਖਿਅਕ ਆਯੋਗ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਪੂਰਵ ਸਾਂਸਦ ਸਰਦਾਰ ਅਵਿਨਾਸ਼ ਰਾਏ ਖੰਨਾ ਜੀ, ਪੂਰਵ ਸਾਂਸਦ ਮਹਾਰਾਣੀ ਪ੍ਰਨੀਤ ਕੌਰ ਜੀ, ਪੂਰਵ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ, ਪੂਰਵ ਮੰਤਰੀ ਰਾਣਾ ਗੁਰਜੀਤ ਸਿੰਘ ਜੀ ਸੋਢੀ, ਸਰਦਾਰ ਦਿਆਲ ਸਿੰਘ ਜੀ ਸੋਢੀ, ਸਰਦਾਰ ਰਾਹੁਲ ਸਿੱਧੂ ਜੀ, ਸਰਦਾਰ ਅਨਿਲ ਸਰੀਨ ਜੀ, ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ ਔਰ ਉਪਸਥਿਤ ਪੰਜਾਬ ਦੇ ਕੋਨੇ-ਕੋਨੇ ਤੇ ਆਈਆਂ ਸ਼ਰਧਾਲੂ ਸੰਗਤਾਂ, ਭਰਾਓ ਭੈਣੋ ਤੇ ਮੇਰੇ ਨੌਜਵਾਨ ਸਾਥੀਓ, ਇੱਕ ਜ਼ੋਰਦਾਰ ਫਤਿਹ ਬੁਲਾਈਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਥੀਓ, ਅੱਜ ਮਾਘੀ ਦੇ ਇਸ ਪਵਿੱਤਰ ਦਿਹਾੜੇ ਤੇ ਇਸ ਪਵਿੱਤਰ ਸਥਲ ਮੁਕਤੀ ਦੇ ਸਰੋਵਰ ਸ੍ਰੀ ਮੁਕਤਸਰ ਸਾਹਿਬ ਦੀ ਇਸ ਪਾਵਨ ਧਰਤੀ ਤੇ ਨਤਮਸਤਕ ਹੋਣ ਮੇਰੇ ਲਈ ਬਹੁਤ ਬੜੇ ਭਾਗਾਂ ਦੀ ਗੱਲ ਹੈ। ਅੱਜ ਮੈਂ ਇਸ ਪਵਿੱਤਰ ਧਰਤੀ ਤੇ ਸੀਸ ਨਿਵਾਣੇ ਆਇਆ ਹੂੰ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ 40 ਮੁਕਤੀਆਂ ਨੇ ਭਾਈ ਮਹਾ ਸਿੰਘ ਜੀ ਵ ਭਾਈ ਮਾਈ ਭਾਗੋ ਜੀ ਦੀ ਅਗਵਾਈ ਵਿੱਚ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਆਪਣੀ ਕੁਰਬਾਨੀ ਦੇ ਕੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਦਿੱਤੇ ਗਏ ਬੇਦਾਵੇ ਕੇ ਪੱਤਰ ਨੂੰ ਪੜਵਾਇਆ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਤੇ ਅਸੀਸਾਂ ਪ੍ਰਾਪਤ ਕੀਤੀਆਂ ਨੇ। ਪਿਆਰੀ ਸਾਧ ਸੰਗਤ ਜੀਓ, ਪੰਜਾਬ ਹਰਿਆਣਾ ਸਿਰਫ ਗੁਆਂਢੀ ਰਾਜ ਨਹੀਂ ਹੈ, ਇਹ ਸਗੋਂ ਸਾਡਾ ਸੱਭਿਆਚਾਰ, ਇਤਿਹਾਸ ਅਤੇ ਖੂਨ ਦਾ ਰਿਸ਼ਤਾ ਹੈ। ਸਾਡੇ ਰਵਨੀਤ ਬਿੱਟੂ ਜੀ ਬੋਲ ਰਹੇ ਸੀ, ਇਹ ਕਹਿ ਰਹੇ ਸੀ ਹਰਿਆਣਾ ਦੇ ਲੋਕੀ ਨਾਰਾਜ਼ ਹੋ ਜੂਗੇ। ਅੱਜ ਮੰਚ ਤੇ ਸਾਰੀ ਲੀਡਰਸ਼ਿਪ ਬੈਠੀ ਹੈ ਪੰਜਾਬ ਦੀ। ਮੇਰੇ ਸਾਹਮਣੇ ਪੰਜਾਬ ਦੇ ਇੰਨਾ ਬੜਾ ਇਕੱਠ ਅੱਜ ਥਾਂ ਥਾਂ ਤੇ ਯਹਾਂ ਆਇਆ। ਮੈਂ ਇਸ ਪਵਿੱਤਰ ਭੂਮੀ ਤੇ ਖੜਾ ਹੋ ਕਰਕੇ ਆਪ ਸਭ ਲੋਕਾਂ ਨੂੰ ਮੈਂ ਸਤਿ ਸ੍ਰੀ ਅਕਾਲ ਵੀ ਕਹਿੰਦਾ, ਨਤਮਸਤਕ ਵੀ ਹੁੰਦਾ। ਸਾਥੀਓ, ਹਰਿਆਣਾ ਦੇ ਲੋਕੀ ਪੰਜਾਬ ਨੂੰ ਬੜਾ ਪਿਆਰ ਕਰਦੇ ਨੇ। मुझे ਧਿਆਨ ਹੈ, ਅਭੀ ਪੰਜਾਬ ਦੇ ਉੱਪਰ ਇੱਕ ਬੜਾ ਪ੍ਰਕਿਰਤੀ ਦਾ ਪ੍ਰਕੋਪ ਆਇਆ ਔਰ ਪ੍ਰਕਿਰਤੀ ਦਾ ਪ੍ਰਕੋਪ ਆਇਆ, ਯਹਾਂ ਦੀ ਜਿਹੜੀ ਸਰਕਾਰ ਹੈ, ਉਹ ਗੱਲਾਂ ਤੋਂ ਬੜੀਆਂ ਬੜੀਆਂ ਉੱਚੀਆਂ ਉਹਨਾਂ ਨੇ ਕੀਤੀਆਂ ਨੇ। ਉੱਚੀਆਂ ਗੱਲਾਂ ਕਰਕੇ ਉਹ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ ਵੋਟ ਤੋਂ ਲੈਣ ਦਾ ਕੰਮ ਕੀਤਾ ਹੈ, ਪਰੰਤੂ ਜਦੋਂ ਪੰਜਾਬ ਦੇ ਉੱਪਰ ਆਫਤ ਆਈ ਹੈ ਤਾਂ ਫਿਰ ਉਹ ਕਹੀਂ ਦਿਖਾਈ ਵੀ ਨਹੀਂ ਦਿੱਤੇ। ਸਾਥੀਓ, ਜਦ ਪੰਜਾਬ ਦੇ ਉੱਤੇ ਇਹ ਪ੍ਰਕਿਰਤੀ ਦਾ ਪ੍ਰਕੋਪ ਆਇਆ, ਮੈਂਨੇ ਹਰਿਆਣਾ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਕਿ ਸਾਡੇ ਬੜੇ ਭਰਾ ਨੂੰ ਅੱਜ ਕਸ਼ਟ ਦੇ ਵਿੱਚ ਹੈ ਔਰ ਤੁਸੀਂ ਉਹਨਾਂ ਦੀ ਹੈਲਪ ਕਰੋ। ਔਰ ਮੇਰੇ ਲਈ ਬੜੀ ਫਕਰ ਦੀ ਗੱਲ ਹੈ, ਹਰਿਆਣਾ ਦੇ ਇੱਕ ਇੱਕ ਡਿਸਟ੍ਰਿਕਟ ਤੇ ਲੋਕੀ ਆਪਣੇ ਭਰਾਵਾਂ ਦੀ ਹੈਲਪ ਕਰਨ ਲਈ ਪੰਜਾਬ ਦੀ ਧਰਤੀ ਤੇ ਪਹੁੰਚੇ ਆ, ਪੰਜਾਬ ਦੀ ਧਰਤੀ ਤੇ। ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ को ਵੋਟ ਦੇ ਕਰਕੇ ਯਹਾਂ ਮੁੱਖਮੰਤਰੀ ਬਣਾਇਆ ਸੀ, ਉਹ ਵਿਅਕਤੀ ਵੀ ਆਪਣੇ ਲੋਕਾਂ ਦੇ ਵਿੱਚ ਜਾਣ ਤੇ ਲਈ ਹਸਪੀਟਲ ਵਿੱਚ ਜਾ ਕੇ ਭਰਤੀ ਹੋ ਗਿਆ।
ਕੇਜਰੀਵਾਲ ਇੱਥੇ ਦਿਖਾਈ ਨਹੀਂ ਦਿੱਤਾ, ਕੇਜਰੀਵਾਲ ਜਾ ਕੇ ਦਿੱਲੀ ਬਹਿ ਗਿਆ। ਸਾਥੀਓ, ਛੋਟੇ ਭਰਾ ਨੂੰ ਵੱਡੇ ਦੀ ਬੜੀ ਚਿੰਤਾ ਹੈ। ਜਹਾਂ ਲੋਕਾਂ ਦੀ ਚਿੰਤਾ ਨਰਿੰਦਰ ਮੋਦੀ ਜੀ ਦੇ ਨੇਤ੍ਰਿਤਵ ਮੇਂ ਅਸੀਂ ਕੀਤੀ ਹੈ, ਵਹੀਂ ਜਾ ਕਰਕੇ ਭਗਵੰਤ ਮਾਨ ਨੂੰ ਵੀ ਉਹਦਾ ਵੀ ਕੁਸ਼ਲ ਕਸੇਮ ਜਾਣ ਦਾ ਕੰਮ ਹਸਪੀਟਲ ਵਿੱਚ ਜਾ ਕਰਕੇ ਮੈਨੇ ਕੀਤਾ ਹੈ। ਵੀ ਭਾਈ ਤੁਸੀਂ ਠੀਕ ਰਹੋ, ਪੰਜਾਬ ਠੀਕ ਰਹੂਗਾ। ਪਰੰਤੂ ਜੋ ਤੁਸੀਂ ਬਾਤਾਂ ਪੰਜਾਬ ਦੇ ਲੋਕਾਂ ਦੇ ਨਾਲ ਕੀਤੀਆਂ ਨੇ, ਜੋ ਉਹਨਾਂ ਤੇ ਵਾਅਦੇ ਕੀਤੇ ਨੇ, ਉਹ ਸਾਰਾ ਕਾ ਸਾਰਾ ਸੋਸ਼ਲ ਮੀਡੀਆ ਤੇ ਪੜਾ ਹੈ। ਆਪ ਉਹਨਾਂ ਦੀ ਗੱਲਾਂ ਸੁਣ ਸਕਦੇ ਆ, ਉਹਨਾਂ ਨੇ ਕੀ ਕੀ ਗੱਲਾਂ ਕੀਤੀਆਂ ਪੰਜਾਬ ਦੇ ਲੋਕਾਂ ਦੇ ਨਾਲ ਔਰ ਕੀ ਕੀ ਵਾਅਦੇ ਕੀਤੇ ਨੇ। ਜਿਹੜੇ ਵਾਅਦੇ ਕੇਜਰੀਵਾਲ ਤੇ ਭਗਵੰਤ ਨੇ ਕੀਤੇ ਨੇ, ਪੰਜਾਬ ਦੇ ਲੋਕੀ ਚਾਹੁੰਦੇ ਕਿ ਜਦ ਸਾਡੇ ਉੱਤੇ ਤੇ ਕਸ਼ਟ ਆਇਆ ਤਾਂ ਸਾਡਾ ਮੁੱਖ ਮੰਤਰੀ ਸਾਡੇ ਵਿੱਚ ਹੋਣਾ ਚਾਹੀਦਾ, ਪਰੰਤੂ ਜਾ ਕੇ ਹਸਪੀਟਲ ਵਿੱਚ ਭਰਤੀ ਹੋ ਗਿਆ। ਸਾਹਿਬ ਭਾਈਓ, ਹਮੇਂ ਚਿੰਤਾ ਹੋਈ, ਮੈਂ ਜਾ ਕੇ ਭਗਵੰਤ ਮਾਨ ਦਾ ਕੁਸ਼ਲ ਕਸੇਮ ਜਾਣ ਦਾ ਮੈਂ ਕੰਮ ਕੀਤਾ ਹੈ। ਸਾਥੀਓ, ਗੁਰੂ ਸਾਹਿਬਾਨਾਂ ਦੇ ਇਹ ਚਰਨ ਛੋਹ ਪ੍ਰਾਪਤ ਇਸ ਧਰਤੀ ਸਾਨੂੰ ਹਮੇਸ਼ਾ ਜ਼ੁਲਮ ਵਿਰੁੱਧ ਲੜਨ ਅਤੇ ਮਾਨਵਤਾ ਦੀ ਸੇਵਾ ਕਰਨ ਦਾ ਇਹ ਸੰਦੇਸ਼ ਦਿੰਦੀ ਹੈ। ਇਹ ਪਵਿੱਤਰ ਭੂਮੀ ਹੈ। ਅੱਜ ਹੀ ਕੇ ਦਿਨ पूरे देश बहुत ही श्रद्धा से आज लोहड़ी और मकर संक्रांति, पोंगल, बिहू का पर्व भी श्रद्धा पूर्वक मना रहा है। ਮੈਂ ਅੱਜ ਇਸ ਪਵਿੱਤਰ ਭੂਮੀ ਤੇ, ਜਿੱਥੇ ਮਾਘ ਦਾ ਮੇਲਾ ਇਹ ਮਨਾਇਆ ਜਾਂਦਾ ਹੈ, ਇਸ ਪਵਿੱਤਰ ਭੂਮੀ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਲੋਹੜੀ ਔਰ ਮਕਰ ਸੰਕ੍ਰਾਂਤੀ ਪਰਵ ਦੀ ਬਹੁਤ ਬਹੁਤ ਵਧਾਈ ਦੇਣਾ, ਉਹਨਾਂ ਨੂੰ ਸ਼ੁਭਕਾਮਨਾਏਂ ਦੇਣਾ। ਸਤਿਕਾਰਯੋਗ ਪੰਜਾਬ ਕੇ ਇਸ ਮੁਕਤਸਰ ਸ਼ਹਿਰ का हमारे ਇਤਿਹਾਸ ਦੇ ਵਿੱਚ ਇੱਕ ਮਹੱਤਵਪੂਰਨ ਸਥਾਨ ਹੈ। ਸਾਥੀਓ, यहाँ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ मुगलों से अंतिम लड़ाई लड़ी और ਇਸੀ ਥਾਂ ਤੇ ਵਿਜੇ ਪ੍ਰਾਪਤ ਕੀਤੀ। ਸਾਥੀਓ, ये गुरु गोबिंद सिंह जी का व्यक्तित्व हम सब के लिए एक महान दर्शन है।
ਇਸ ਸਿਆਸੀ ਕਾਨਫਰੰਸ ਦੇ ਵਿੱਚ ਅਨੁਰਾਗ ਠਾਕੁਰ ਵੀ ਪਹੁੰਚੇ ਨੇ ਔਰ ਇਹ ਯੁਵਾ ਲੀਡਰ ਨੇ ਬੀਜੇਪੀ ਦੇ ਔਰ ਉਹਨਾਂ ਨੇ ਨਵੀਂ ਆਤਮਾ ਫੂਕੀ ਇਸ ਸਿਆਸੀ ਕਾਨਫਰੰਸ ਦੇ ਵਿੱਚ। ਉਹਨਾਂ ਨੇ ਕਿਹਾ ਕਿ ਹਮੇਸ਼ਾ ਕਹਿੰਦੇ ਨੇ ਕਿ ਜਿਹੜਾ ਆ ਡਿਵੈਲਪਡ ਭਾਰਤ ਹੋਣਾ ਚਾਹੀਦਾ, ਯਾਨੀ ਕਿ ਇੰਡੀਆ ਦੀ ਗੱਲ ਕਰਦੇ ਆ ਕਿ ਡਿਵੈਲਪ ਇੰਡੀਆ ਹੋਣਾ ਚਾਹੀਦਾ, ਪਰ ਡਿਵੈਲਪ ਪੰਜਾਬ ਵੀ ਹੋਏਗਾ। ਪੰਜਾਬ ਉਦੋਂ ਹੋਏਗਾ ਜਦੋਂ ਡਬਲ ਇੰਜਣ ਦੀ ਸਰਕਾਰ ਹੋਏ। ਰਵਨੀਤ ਬਿੱਟੂ ਉੱਥੇ ਸਨ, ਉਹਨਾਂ ਨੇ ਉਹਨਾਂ ਦੀ ਪਿੱਠ ਥਾਪੜਦੇ ਕਿਹਾ ਕਿ ਰਵਨੀਤ ਬਿੱਟੂ ਭਾਜੀ ਇੱਥੇ ਨੇ ਔਰ ਇਹ ਪੂਰੀ ਜਿਹੜੀ ਸਪੀਚ ਆ ਉਹਨਾਂ ਦੀ, ਉਹਨਾਂ ਨੇ ਪੰਜਾਬੀ ਚ ਦਿੱਤੀ ਹੈ। ਕਹਿੰਦੇ ਕਿ ਪੰਜਾਬ ਨੇ ਬਹੁਤ ਦਰਦ ਹੰਢਾਏ ਆ, ਪੰਜਾਬ ਦੇ ਲਈ ਸਾਡੇ ਹਮੇਸ਼ਾ ਅਸੀਂ ਸੁਹਿਰਦ ਰਵਾਂਗੇ ਔਰ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਡਬਲ ਇੰਜਣ ਦੀ ਸਰਕਾਰ ਬਣਾਓ, ਸਾਰੀਆਂ ਤਰੁੱਟੀਆਂ ਖਤਮ ਕਰ ਦੇਵਾਂਗੇ। ਅਨੁਰਾਗ ਠਾਕੁਰ ਜਿਹੜੇ ਨੇ, ਉਹਨਾਂ ਦਾ ਜਲੰਧਰ ਦੇ ਨਾਲ ਜਾਂ ਪੰਜਾਬ ਦੇ ਨਾਲ ਕਾਫੀ ਵਾਬਸਤਾ ਆ, ਸੋ ਇਸੇ ਕਰਕੇ ਜਿਹੜਾ ਆ ਕਾਫੀ ਜਿਹੜਾ ਆ ਉਹਨਾਂ ਦੀ ਪ੍ਰਿਯਤਾ ਵੀ ਹੈ ਔਰ ਉਹਨਾਂ ਦੀ ਸਪੀਚ ਜਿਹੜੀ ਪੰਜਾਬੀ ਦੇ ਵਿੱਚ ਹੈ, ਯੁਵਾ ਦੇ ਲਈ ਹੈ, ਉਹ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਆ।
ਇੱਧਰਲੇ ਪਾਸੇ ਵਾਲੇ ਤਾਂ ਹੱਥ ਚੱਕ ਦਿੰਦੇ, ਜੈਕਾਰਾ ਲਾ ਦਿੰਦੇ, ਫਤਿਹ ਬੁਲਾ ਦਿੰਦੇ। ਇੱਧਰ ਵਾਲੇ ਵੀ ਜਰਾ ਇਕੱਠੇ ਲਾਈ ਹੋਵੇ, ਸਾਰੇ ਇਕੱਠੇ ਮਿਲ ਕੇ ਜੋ ਬੋਲੇ ਸੋ ਨਿਹਾਲ। ਸੰਮਾਨਿਤ ਮੰਚ, ਉਪਸਥਿਤ ਸਾਰੇ ਮੇਰੇ ਵੀਰੋ ਤੇ ਭੈਣੋ ਤੇ ਮੀਡੀਆ ਤੇ ਆਏ ਹੋਏ ਮੇਰੇ ਸੱਜਣੋ, ਉਹ 40 ਮੁਕਤੇ ਜਿਹੜੇ 40 ਨੌਜਵਾਨ ਵੀਰ ਸ਼ਹੀਦਾਂ ਨੂੰ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨੇਤਰਤਵ 'ਚ ਪੰਥ ਲਈ, ਦੇਸ਼ ਲਈ ਲੜਾਈ ਲੜਦੇ ਹੋਏ ਆਪਣੀ ਬਹਾਦਰੀ ਦਿਖਾਉਂਦੇ ਹੋਏ ਬਲੀਦਾਨ ਦਿੱਤਾ, ਸਾਰਿਆਂ ਨੂੰ ਮੈਂ ਪਹਿਲੇ ਉਹਨਾਂ ਨੂੰ ਨਮਨ ਕਰਦਾ। ਉਹਨਾਂ ਦੇਣ ਵਾਲੇ ਮਾਤਾ ਭਾਗ ਕੌਰ ਤੇ ਮਾਈ ਭਾਗੋ ਜੀ ਨੂੰ ਨਮਨ ਕਰਦਾ। ਜੇ ਅਸੀਂ ਅੱਜ ਹਾਂ, ਅੱਜ ਇਹ ਭਾਰਤ ਹੈ ਤੇ ਅੱਜ ਇਹ ਭਾਰਤ ਅੱਗੇ ਵੱਧ ਰਿਹਾ, ਸਾਡਾ ਦੇਸ਼ ਅੱਗੇ ਵੱਧ ਰਿਹਾ ਹੈ, ਤਾਂ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਜਿਹਾਦੀ ਲੁਟੇਰਿਆਂ ਦੇ ਖਿਲਾਫ ਲੜਾਈਆਂ ਲੜਨ ਦਾ ਕੰਮ ਜੋ ਕੀਤਾ, ਸਾਡੇ ਗੁਰੂਆਂ ਦੇ ਕਾਰਨ ਹੋਇਆ ਹੈ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਨਮਨ ਕਰਦਾ ਹਾਂ, ਬਹੁਤ-ਬਹੁਤ ਨਮਨ ਕਰਦਾ। ਅੱਜ ਵੀ ਉਹਨਾਂ ਦਾ ਸ਼ੌਰਿਆ, ਉਹਨਾਂ ਦੀ ਸਿੱਖ, ਉਹਨਾਂ ਦੀ ਸ਼ਹਾਦਤ ਸਾਡੇ ਸਾਰਿਆਂ ਲਈ ਪ੍ਰੇਰਣਾ ਬਣੀ ਹੈ। ਗੁਰੂ ਗੋਬਿੰਦ ਸਿੰਘ ਜੀ ਹੋਣ, ਗੁਰੂ ਤੇਗ ਬਹਾਦਰ ਜੀ ਹੋਣ, ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਮੈਂ ਤਾਂ ਕਹਾਂਗਾ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਚਾਰੋਂ ਸਾਹਿਬਜ਼ਾਦਿਆਂ ਨੂੰ ਦੇਸ਼ ਲਈ ਕੁਰਬਾਨ ਕਰਤਾ, ਬਲੀਦਾਨ ਕਰਤਾ।
ਜਦੋਂ ਜਿਹਾਦੀ ਮੁਗਲ, ਲੁਟੇਰੇ ਮੁਗਲ ਭਾਰਤ ਨੂੰ ਲੁੱਟਣ ਦਾ ਕੰਮ ਕਰ ਰਹੇ ਸੀ, ਧਰਮਾਂਤਰਨ ਦੀ ਗੱਲ ਕਰਦੇ ਸੀ, ਉਹ ਕਹਿੰਦੇ ਸੀ ਮੁਸਲਮਾਨ ਬਣ ਜਾਓ, ਆਪਣਾ ਧਰਮ ਨਹੀਂ ਬਦਲਿਆ, ਆਪਣੇ ਸਾਹਿਬਜ਼ਾਦੇ ਵੀ ਕੁਰਬਾਨ ਕਰਤੇ ਤੇ ਦੇਸ਼ ਲਈ ਲੜਾਈ ਲੜਨ ਦਾ ਕਿਸੇ ਨੇ ਕੰਮ ਕੀਤਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ। ਇਹ ਹੀ ਨਹੀਂ, ਇਹ ਮੁਕਤਸਰ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ, ਇਹ ਸਾਡਾ ਇਤਿਹਾਸ ਹੈ। ਸਾਡੇ ਸ਼ੌਰਿਆ ਤੇ ਸ਼ਹਾਦਤ ਦੀ ਇੱਕ ਇਹੋ ਜਿਹੀ ਕਹਾਣੀ, ਇੱਕ ਇਹੋ ਜਿਹੀ ਵਿਰਾਸਤ ਹੈ ਜਿਹੜੀ ਅੱਜ ਦੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀਆਂ ਲਈ ਦੱਸਣੀ ਬਹੁਤ ਜ਼ਰੂਰੀ ਹੈ। ਮੈਂ ਧੰਨਵਾਦ ਹਾਂ ਪੰਜਾਬ ਦੇ ਸਾਡੇ ਅਧਿਅਕਸ਼ ਸੁਨੀਲ ਜਾਖੜ ਜੀ ਦਾ, ਸਾਡੇ ਕਾਰਜਕਾਰੀ ਅਧਿਅਕਸ਼ ਭਾਈ ਅਸ਼ਵਨੀ ਸ਼ਰਮਾ ਜੀ ਦਾ ਤੇ ਪੂਰੀ ਟੀਮ ਦਾ, ਜਿਨ੍ਹਾਂ ਨੇ ਮਾਘੀ ਕਾਨਫਰੰਸ ਕੀਤੀ ਤੇ ਤੁਸੀਂ ਸਾਰਿਆਂ ਨੇ ਆ ਕੇ ਇਸ ਕਾਨਫਰੰਸ ਦਾ ਮਾਨ ਸਨਮਾਨ ਵਧਾਇਆ। ਤੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਹਰਿਆਣਾ ਦੇ ਲੋਕਪ੍ਰਿਯ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਵੀ ਸਾਡੇ ਵਿੱਚ ਆਏ ਨੇ। ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਬਹੁਤ ਬਹੁਤ ਸਵਾਗਤ ਤੇ ਅਭਿਨੰਦਨ ਅਸੀਂ ਕਰਦੇ ਹਾਂ। ਸਾਥੀਓ, ਮੁਕਤਸਰ ਦੀ ਲੜਾਈ ਕੋਈ ਮਾਮੂਲੀ ਲੜਾਈ ਨਹੀਂ ਸੀ, ਇਹ ਮੁਕਤੀ ਦੀ ਲੜਾਈ ਸੀ, ਇਹ ਮੁਗਲ ਲੁਟੇਰਿਆਂ ਦੇ ਖਿਲਾਫ ਲੜਾਈ ਸੀ, ਇਹ ਉਹ ਲੜਾਈ ਸੀ ਜੇ ਸਿੱਖ ਪੰਥ ਦੇ ਜਿਹੜੇ ਸਾਡੇ ਬਹਾਦਰ ਲੜਾਕੇ ਸੀ, ਉਹਨਾਂ ਨੇ ਇਸਲਾਮਿਕ ਕੱਟਰਵਾਦ ਦੇ ਖਿਲਾਫ ਇਹ ਲੜਾਈ ਲੜੀ ਤੇ ਲੱਖਾਂ ਇਹੋ ਜਿਹੇ ਇਸਲਾਮਿਕ ਕੱਟਰਪੰਥੀਆਂ ਦੇ ਘੁੱਟਣੇ ਟਿਕਾਉਣ ਦਾ ਕੰਮ ਕੀਤਾ। ਇਹ ਸਾਡੇ 40 ਮੁਕਤਿਆਂ ਨੇ ਕੀਤਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਨੇਤਰਤਵ ਵਿੱਚ ਕੀਤਾ ਸੀ। ਅਸੀਂ ਉਹ 40 ਮੁਕਤਿਆਂ ਦੀ ਔਲਾਦਾਂ ਜਿਹੜੇ ਇੱਥੇ ਬੈਠੀਆਂ ਨੇ, ਜਿਹਨਾਂ ਨੇ 10,000 ਮੁਗਲਾਂ ਨੂੰ ਧੂਲ ਵੀ ਚੁਟਾਈ। ਤੇ ਸਾਥੀਓ, ਇਹ ਨਹੀਂ, 1.25 लाख से एक लड़ाऊं, चिड़ियों ते मैं बाज तुड़ाऊं, तबे ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਇਹ ਇੱਕ ਨਹੀਂ, ਆਉਣ ਵਾਲੀ ਕਈ ਪੀੜ੍ਹੀਆਂ ਤੱਕ ਸਾਡੇ ਗੁਰੂਆਂ ਦਾ ਸੰਦੇਸ਼ ਜਾਂਦਾ ਹੈ। ਮੈਂ ਤਾਂ ਤੁਹਾਡਾ ਆਪਣਾ ਹੀ ਹਾਂ, ਕਈ ਸਾਲਾਂ ਤੱਕ ਇੱਥੇ ਪੰਜਾਬ 'ਚ ਰਿਹਾ, ਪੜ੍ਹਿਆ ਵੀ, ਲਿਖਿਆ ਵੀ, ਪੰਜਾਬ ਲਈ ਖੇਲਿਆ ਵੀ, ਪੰਜਾਬ ਦੀ ਟੀਮ ਦਾ ਕਪਤਾਨ ਵੀ ਰਿਹਾ ਤੇ ਪੰਜਾਬ ਪਹਿਲੀ ਵਾਰੀ ਨੈਸ਼ਨਲ ਚੈਂਪੀਅਨਸ਼ਿਪ ਕ੍ਰਿਕਟ ਦੀ ਜਿੱਤਾ ਸੀ, ਉਦੋਂ ਮੈਂ ਕਪਤਾਨ ਸੀ ਪੰਜਾਬ ਦੀ ਟੀਮ ਦਾ। ਤੇ ਅੱਜ ਤੁਸੀਂ ਮਾਘੀ ਕਾਨਫਰੰਸ ਜਿਹੜੀ ਕੀਤੀ ਹੈ, ਇੱਕ ਮੌਕਾ ਮਿਲਿਆ ਪੰਜਾਬ ਦੀ ਗੱਲ ਕਰਨ ਦਾ, ਪੰਜਾਬੀਅਤ ਦੀ ਗੱਲ ਕਰਨ ਦਾ। ਗੱਲ ਚਾਹੇ ਮੁਗਲਾਂ ਦੇ ਜ਼ਮਾਨੇ ਦੀ ਹੋਵੇ, ਅੰਗਰੇਜ਼ਾਂ ਦੇ ਜ਼ਮਾਨੇ ਦੀ ਹੋਵੇ, ਦੇਸ਼ ਦੀ ਸੀਮਾ ਦੀ ਹਿਫਾਜ਼ਤ ਦੀ ਹੋਵੇ, ਪੰਜਾਬ ਹਮੇਸ਼ਾ ਅੱਗੇ ਖੜਾ ਰਿਹਾ। ਪੰਜਾਬ ਤੇ ਪੰਜਾਬੀਆਂ ਨੇ ਸਦਾ ਅੱਗੇ ਵੱਧ ਚੜ੍ਹ ਕੇ ਲੜਾਈ ਲੜੀ ਹੈ। ਪੰਜਾਬ ਨੂੰ ਹੁਣ ਆਪਣੀ ਲੜਾਈ ਲੜਨੀ ਹੋਏਗੀ। ਉਹ
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਡਟਿਆ ਰਿਹਾ, ਪੰਜਾਬ ਸਰਹੱਦਾਂ ਦੀ ਰਾਖੀ ਕਰਦਾ ਰਿਹਾ, ਪੰਜਾਬ ਲੜਾਈਆਂ ਲੜਦਾ ਰਿਹਾ ਤੇ ਪੰਜਾਬ ਜੂਝਦਾ ਰਿਹਾ। ਸੋ ਵਾਕਿਆ ਅਨੁਰਾਗ ਠਾਕੁਰ ਦੀ ਇਹ ਸਪੀਚ ਜਿਹੜੀ ਹੈ, ਇਸ ਨੇ ਪੰਜਾਬ ਦੇ ਲਈ ਜੋ ਕਿਹਾ ਉਹ ਤੇ ਬਿਲਕੁਲ ਠੀਕ ਹੈ। ਹਾਲਾਂਕਿ ਸਿਆਸੀ ਜਿਹੜੀਆਂ ਗੱਲਾਂ ਨੇ ਉਹਦੇ ਵਿੱਚ ਸ਼ਾਇਦ ਕੋਈ ਇਤਫਾਕ ਰੱਖਦਾ ਹੋਵੇ ਜਾਂ ਨਾ ਰੱਖਦਾ ਹੋਵੇ। ਅੱਗੇ ਵਧਦੇ ਹਾਂ ਤੇ ਇਸ ਸਿਆਸੀ ਕਾਨਫਰੰਸਾਂ ਦੌਰਾਨ ਨਾਇਬ ਸੈਣੀ ਨੇ ਹਰਿਆਣਾ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ। ਕਹਿੰਦੇ ਕਿ ਹਰਿਆਣਾ ਦੇ ਵਿੱਚ ਅਸੀਂ ਕਿਹਾ ਨਹੀਂ, ਕਰਕੇ ਦਿਖਾਇਆ। ਆਯੁਸ਼ਮਾਨ ਭਾਰਤ ਤੋਂ ਲੈ ਕੇ ਕਿਸਾਨ ਬੀਮਾ ਯੋਜਨਾ, ਇੱਥੋਂ ਤੱਕ ਕਿ ਗਰੀਬ ਲੋਕਾਂ ਨੂੰ ਜਿਹੜੀ ਛੱਤ ਦਿੰਦੇ ਆ ਉਸ ਦੀ ਗੱਲ ਵੀ ਕੀਤੀ ਹੈ। 24 ਫਸਲਾਂ ਦੇ ਉੱਤੇ ਜਿਹੜਾ ਕਿ ਅਸੀਂ MSP ਤੇ ਖਰੀਦਦੇ ਆ, ਉਹ ਵੀ ਹੈ ਕਿ ਫਸਲ ਖਰੀਦਣ ਤੋਂ ਬਾਅਦ 48 ਘੰਟਿਆਂ ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਨੇ। ਅਸੀਂ ਕਿਸਾਨਾਂ ਨੂੰ ਕਹਿੰਦੇ ਕਿ 80% ਸਬਸਿਡੀਆਂ ਦਿੱਤੀਆਂ ਨੇ। ਸੋ ਦੇਖਣਾ ਇਹ ਹੋਗਾ ਵੀ ਹਰਿਆਣਾ ਦਾ ਕਿਸਾਨ ਕਹਿੰਦੇ ਵੀ ਸਾਡਾ ਆਪਦਾ ਕਿਸਾਨ ਜਿਹੜਾ ਆ ਖੁਸ਼ਹਾਲ ਹੈ ਔਰ ਅਸੀਂ ਇਹ ਖੁਸ਼ਹਾਲ ਕਿਸਾਨ ਪੰਜਾਬ 'ਚ ਵੀ ਬਣਾਉਣਾ ਚਾਹੁੰਦੇ ਆ। ਬੀਜੇਪੀ ਦਾ ਇਹੀ ਮੰਤਵ ਹੈ। ਔਰ ਉਹਨਾਂ ਨੇ ਕਿਹੜੀ ਕਿਹੜੀਆਂ ਹੋਰ ਤਾਰੀਫਾਂ ਤੇ ਹੋਰ ਜਿਹੜੀਆਂ ਪਾਲਿਸੀਆਂ ਕਿਸਾਨਾਂ ਪ੍ਰਤੀ ਦੱਸੀਆਂ ਨੇ, ਉਹ ਵੀ ਸਾਨੂੰ ਸੁਣਾ ਦਿੰਦੇ ਆ।
हमारी सरकार ने अगर कोई किसान फसल ऋण लेता है, उस फसल का पूरा ब्याज, जो ब्याज के ऊपर पैसा कोऑपरेटिव से लेता है, उसका सारा ब्याज हरियाणा सरकार देने का काम करदी है। मैं यहां भी पूछना चाहता कि ਤੁਹਾਡੀ ਸਰਕਾਰ ਕੀ ਕੰਮ ਕਰ ਰਹੀ ਹੈ? ਸਾਥੀਓ, ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਕਿਸਾਨ ਨੂੰ ਗੰਨੇ ਦਾ ਸਭ ਤੋਂ ਬੜਾ ਜ਼ਿਆਦਾ ਭਾਅ ਦੇਣ ਦਾ ਕੰਮ ਇਹ ਸਾਡੀ ਸਰਕਾਰ ਕਰ ਰਹੀ ਹੈ। ਸਾਥੀਓ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਆਦਰਣੀय ਨਰਿੰਦਰ ਮੋਦੀ ਜੀ ਨੇ ਆਯੁਸ਼ਮਾਨ ਭਾਰਤ ਯੋਜਨਾ ਉਹ ਲਾਗੂ ਕੀਤੀ ਹੈ ਤਾਂ ਕਿ ਗਰੀਬ ਵਿਅਕਤੀ ਆਪਣਾ ਇਲਾਜ ਚੰਗੀ ਤਰ੍ਹਾਂ ਸੇ ਕਰਾ ਔਰ ਉਹਦੇ ਲਈ ਹਮਾਰੀ ਡਬਲ ਇੰਜਨ ਸਰਕਾਰ ਨੇ ਚਿਰਾਯੂ ਯੋਜਨਾ ਜੋੜੀ। ਹਰਿਆਣਾ ਦੇ ਵਿੱਚ 1.5 ਕਰੋੜ ਲੋਕ ਇਸ ਯੋਜਨਾ ਕੇ ਸਾਥ ਜੁੜੇ ਨੇ। 25 ਲੱਖ ਲੋਕਾਂ ਨੇ ਉਹਨਾਂ ਨੇ ਜਾ ਕਰਕੇ ਆਪਣਾ ਇਲਾਜ ਕਰਾਇਆ। ਹਰਿਆਣਾ ਸਰਕਾਰ ਨੇ 4,500 ਕਰੋੜ ਰੁਪਇਆ ਉਹਨਾਂ ਦੇ ਇਲਾਜ ਦਾ ਦੇਣ ਦਾ ਕੰਮ ਕੀਤਾ ਹੈ। ਕਿਸੇ ਗਰੀਬ ਵਿਅਕਤੀ ਕੋ ਅੱਜ ਇਲਾਜ ਕਰਾਉਣ ਮੇਂ ਹਰਿਆਣਾ ਦੇ ਵਿੱਚ ਦਿੱਕਤ ਨਹੀਂ ਹੈ। ਮੈਂ ਇਹ ਭਗਵੰਤ ਮਾਨ ਦੀ ਸਰਕਾਰ, ਇਹ ਕੇਜਰੀਵਾਲ ਦੀ ਸਰਕਾਰ, ਮੈਂ ਇਹ ਪੁੱਛਣਾ ਚਾਹੁੰਦਾ ਕਿ ਮੋਦੀ ਜੀ ਨੇ ਆਯੁਸ਼ਮਾਨ ਭਾਰਤ ਯੋਜਨਾ ਲਾਗੂ ਕੀਤੀ ਹੈ, ਪਹਿਲੇ ਕਾਂਗਰਸ ਨੇ ਨਹੀਂ ਦਿੱਤਾ ਪੰਜਾਬ ਦੇ ਲੋਕਾਂ ਨੂੰ, ਅਬ ਇਸਨੇ ਵੀ ਦੇਣ ਦਾ ਇਹ ਕੰਮ ਨਹੀਂ ਕਰ ਰਿਹਾ, ਤੋ ਸਾਡੇ ਪੰਜਾਬ ਦਾ ਗਰੀਬ ਵਿਅਕਤੀ ਇਲਾਜ ਕੈਸੇ ਕਰਾਏ? ਆਦਰਣੀय ਮੋਦੀ ਜੀ ਕੀ ਯੋਜਨਾ ਆਪ ਕਿਉਂ ਲਾਗੂ ਨਹੀਂ ਕਰ ਰਹੇ? ਇਸ ਦੇ ਬਾਰੇ ਵਿੱਚ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ हैं। साथियों, हमने अपने ਸੰਕਲਪ ਪੱਤਰ ਦੇ ਵਿੱਚ ਇੱਕ ਹੋਰ ਗੱਲ ਕੀਤੀ ਸੀ ਕਿ ਹਰਿਆਣਾ ਦੇ ਜੋ ਕਿਡਨੀ ਦਾ ਪੇਸ਼ੈਂਟ ਹੈ, जिसको डायलिसिस कराना पड़ता है, उसका डायलिसिस ਹਰਿਆਣਾ ਦੇ ਸਰਕਾਰੀ ਹਸਪੀਟਲਾਂ ਦੇ ਵਿੱਚ, ਚਾਹੇ ਹਮਾਰਾ ਮੈਡੀਕਲ ਕਾਲਜ ਹੈ, ਚਾਹੇ ਹਮਾਰੀ ਮੈਡੀਕਲ ਯੂਨੀਵਰਸਿਟੀ ਹੈ, ਹਰ ਥਾਂ ਤੇ ਉਹਦਾ ਮੁਫਤ ਡਾਇਲਿਸਿਸ ਹੋਗਾ। ਇਹ ਸਾਡੀ ਸਰਕਾਰ ਨੇ ਨਿਰਣੈ ਕੀਤਾ ਹੈ ਔਰ ਉਹਦਾ ਲਾਭ ਹਰਿਆਣਾ ਦੇ ਲੋਕਾਂ ਨੂੰ ਮਿਲ ਰਿਹਾ ਸੀ। ਸਾਥੀਓ, ਹਮਨੇ ਆਪਣੇ ਸੰਕਲਪ ਪੱਤਰ ਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਜਿਹੜੇ ਹਮਾਰੇ ਪਰਿਵਾਰ ਜਿਨ੍ਹਾਂ ਦੀ ਇਨਕਮ 1,80,000 ਰੁਪਏ ਦੇ ਕਮ ਹੈ, ਐਸੇ ਪਰਿਵਾਰਾਂ ਦੀ ਬਹਿਨੋਂ ਕੀ ਰਸੋਈ ਦੇ ਵਿੱਚ ਸਾਡੀ ਸਰਕਾਰ 500 ਰੁਪਏ ਦਾ ਗੈਸ का ਸਿਲੰਡਰ ਭੇਜਣ ਦਾ ਕੰਮ ਕਰੇਗੀ। ਸਾਥੀਓ, मुझे खुशी है, हमने ਉਸ को भी लागू कर दिया। ਅੱਜ ਹਰਿਆਣਾ ਦੀ ਬਹਿਨੋਂ ਕੀ ਰਸੋਈ ਦੇ ਵਿੱਚ 500 ਰੁਪਏ ਦਾ ਗੈਸ का ਸਿਲੰਡਰ ਸਾਡੀ ਸਰਕਾਰ ਭੇਜ ਰਹੀ ਹੈ। ਉੱਪਰ ਦਾ ਪੈਸਾ ਹਰਿਆਣਾ ਸਰਕਾਰ ਉਹਨਾਂ ਦੇ ਖਾਤੇ ਵਿੱਚ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਸਾਥੀਓ, ਸਾਡੀ ਸਰਕਾਰ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਹਰਿਆਣਾ ਦੇ ਵਿੱਚ 1.5 ਲੱਖ ਮਕਾਨ ਬਣਾ ਕਰਕੇ ਗਰੀਬ ਲੋਕਾਂ ਨੂੰ ਦਿੱਤੇ ਨੇ ਔਰ ਗਰੀਬ ਲੋਕਾਂ ਨੂੰ ਮਕਾਨ 1.5 ਲੱਖ ਤੋਂ ਦਿੱਤੇ ਹੈ, ਪਰ ਜਿਨ੍ਹਾਂ ਗਰੀਬਾਂ ਤੇ ਮਕਾਨ ਬਣਾਉਣ ਲਈ ਜਗ੍ਹਾ ਨਹੀਂ ਥੀ, ਉਹਨਾਂ ਨੂੰ 100 ਗਜ ਦਾ ਪਲਾਟ ਦੇਣ ਦਾ ਕੰਮ ਇਹ ਸਾਡੀ ਸਰਕਾਰ ਨੇ ਕੀਤਾ ਹੈ। ਸਾਥੀਓ, ਹਮਨੇ ਆਪਣੇ ਸੰਕਲਪ ਪੱਤਰ ਦੇ ਵਿੱਚ ਵੀ ਬੋਲਿਆ ਸੀ, ਹਮਨੇ ਕਿਹਾ ਕਿ ਜਿਹੜਾ ਵਿਅਕਤੀ ਸ਼ਹਿਰ ਦੇ ਵਿੱਚ ਰਹਿੰਦਾ ਹੈ ਔਰ ਉਹਦੇ ਪਾਸ ਰਹਿਣ ਲਈ ਜ਼ਮੀਨ ਨਹੀਂ ਹੈ, ਮਕਾਨ ਨਹੀਂ ਬਣਾ ਸਕਦਾ, ਹਮਨੇ ਮੁੱਖ ਮੰਤਰੀ ਸ਼ਹਿਰੀ ਆਵਾਸ ਯੋਜਨਾ ਬਣਾ ਕਰਕੇ ਉਹਨਾਂ ਨੂੰ ਵੀ 30 ਗਜ ਦਾ ਪਲਾਟ ਦੇਣ ਦਾ ਕੰਮ ਇਹ ਸਾਡੀ ਸਰਕਾਰ ਕਰ ਰਹੀ ਹੈ। ਸਾਥੀਓ, मुझे खुशी है बताते हुए ਕਿ ਹਰਿਆਣਾ ਦੇ ਵਿੱਚ ਹਮਾਰੇ ਜਿਨ੍ਹਾਂ ਦੀ ਕੱਚੀ ਛੱਤ ਹੈ ਔਰ ਜਿਨ੍ਹਾਂ ਨੇ ਅਪਲਾਈ ਜੋ ਕਰਦੇ ਨੇ, ਉਹਨਾਂ ਦੇ ਖਾਤੇ ਦੇ ਵਿੱਚ ਸਾਡੀ ਸਰਕਾਰ ਡਾਕਟਰ ਭੀਮ ਰਾਵ ਅੰਬੇਡਕਰ ਯੋਜਨਾ ਕੇ ਤਹਿਤ 80,000 ਰੁਪਇਆ ਪਹੁੰਚਾਉਣ ਦਾ ਕੰਮ ਕਰਦੀ ਹੈ। मुझे खुशी है कि हमने 11 वर्षों में आदरणीय मोदी जी के नेतृत्व में हरियाणा के ऐसे लोगों के खाते में 650 ਕਰੋੜ ਰੁਪਇਆ ਪਹੁੰਚਾਉਣ ਦਾ ਕੰਮ ਸਾਡੀ ਸਰਕਾਰ ਨੇ ਕੀਤਾ ਹੈ। ਸਾਥੀਓ, ਹਮਨੇ ਇੱਕ ਬੜਾ ਵਾਅਦਾ ਹੋਰ ਕੀਤਾ ਸੀ। ਹਮਨੇ ਇਹ ਵਾਅਦਾ ਕੀਤਾ ਸੀ ਆਪਣੇ ਸੰਕਲਪ ਪੱਤਰ ਦੇ ਵਿੱਚ ਕਿ ਜਿਹੜੇ ਗਾਂਵ ਦੇ ਵਿੱਚ ਲੋਕੀ ਰਹਿ ਰਹੇ ਨੇ ਔਰ ਜਿਨ੍ਹਾਂ ਦਾ ਮਕਾਨ ਪੰਚਾਇਤੀ ਭੂਮੀ ਤੇ ਬਣਾਇਆ, ਉਹਨਾਂ ਦੇ ਉੱਪਰ ਇੱਕ ਕਾਨੂੰਨੀ ਤਲਵਾਰ ਲਟਕੀ रहती थी। ਹਮਨੇ ਵਿਧਾਨ ਸਭਾ ਦੇ ਵਿੱਚ ਉਸ ਬਿੱਲ ਨੂੰ ਲਾ ਕਰਕੇ ਪਾਸ ਕੀਤਾ, ਐਕਟ ਬਣਾ ਦਿੱਤਾ ਕਿ ਉਨ ਲੋਕਾਂ ਨੂੰ ਮਾਲਿਕਾਨਾ ਹੱਕ ਦਿਆ ਜਾਏ ਔਰ ਇਹ ਕੰਮ ਸਾਡੀ ਸਰਕਾਰ ਨੇ ਕੀਤਾ ਹੈ। ਸਾਥੀਓ, ਸਾਡੀ ਸਰਕਾਰ ਨੇ ਜਿਹੜੇ ਪੱਟੇਦਾਰ ਕਿਸਾਨ ਨੇ ਲੰਬੇ ਸਮੇਂ ਸੇ ਕਾਸ਼ਤ ਕਰ ਰਹੇ ਸੀ, ਉਹਨਾਂ ਨੂੰ ਮਾਲਿਕਾਨਾ ਹੱਕ ਨਹੀਂ ਥਾ। ਸਾਡੀ ਸਰਕਾਰ ਨੇ ਇਹ ਵੀ ਬਿੱਲ ਵਿਧਾਨ ਸਭਾ ਦੇ ਵਿੱਚ ਲਾ ਕਰਕੇ ਉਹਨਾਂ ਨੂੰ ਮਾਲਿਕਾਨਾ ਹੱਕ ਪੱਟੇਦਾਰ ਕਿਸਾਨਾਂ ਨੂੰ ਦੇਣ ਦਾ ਕੰਮ ਇਹ ਵੀ ਸਾਡੀ ਸਰਕਾਰ ਨੇ ਕੀਤਾ ਹੈ। ਸਾਥੀਓ, ਲਾਡੋ ਲక్ష్ਮੀ ਯੋਜਨਾ हमने ਵਾਅਦਾ ਕੀਤਾ ਸੀ ਕਿ ਹਮ 2100 ਰੁਪਇਆ ਹਮ ਹਰਿਆਣਾ ਕੀ ਬਹਿਨੋਂ ਕੋ ਦੇਣ ਦਾ ਕੰਮ ਕਰਾਂਗੇ। ਯਹਾਂ ਵੀ ਵਾਅਦਾ ਕੀਤਾ ਸੀ और मुझे अनुराग ठाकुर जी।
ਇਹ ਸੀ ਹਰਿਆਣਾ ਦੀਆਂ ਡਿਵੈਲਪਮੈਂਟ ਦੇ ਨਾਲ ਜੁੜੀਆਂ ਹੋਈਆਂ ਵੱਡੀਆਂ ਖਬਰਾਂ। ਅੱਜ ਦੀ ਪੰਜਾਬ ਦੇ ਵਿੱਚ ਨਾਇਬ ਸੈਣੀ ਦੀ ਫੇਰੀ ਤੇ ਸਿਆਸੀ ਕਾਨਫਰੰਸ ਮਾਘੀ ਮੇਲੇ ਦੀ। ਹਰਿਆਣਾ ਦੇ ਨਾਲ ਜੁੜੀਆਂ ਹੋਰ ਵੱਡੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ jagbani. ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।